ਲਓ ਬੱਲ ਨਾਮ ਵਾਲਾ ਮੰਨਾ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ ਹੀਰੋ ਖੇਡ ਕਬੱਡੀ ਦਾ, ਹਵਾ ਨਾਲ ਕਰਦਾ ਗੱਲਾਂ ਬੱਲ ਨਾਮ ਵਾਲਾ। ਆਹ ਮੰਨਾ ਲਈ ਨੰਬਰਾਂ ਦੀ ਝੜੀ ਰੱਖੇ, ਨੰਬਰਾਂ ਦੀ ਝੜੀ ਲਾਉਣ ਵਾਲਾ ਕਬੱਡੀ ਖਿਡਾਰੀ। ਹੁਣ ਦੇਖਦੇ ਵੀ ਕਿਹੋ ਜਿਹਾ ਕਮਾਲ ਕਰੂਗਾ ਇਸ ਸਮੇਂ ਬੱਲ ਨੂੰ। ਇਹ ਵੀ ਨਕੋਦਰ ਦੇ ਏਰੀਆ ਦਾ ਕਬੱਡੀ ਖਿਡਾਰੀ ਹੈ। ਕੌਣ? ਅਬਦੁੱਲਾ ਸਰਗੋਧੇ ਵਾਲਾ ਰਾਜਪੂਤ, ਰਾਜਪੂਤ, ਰਾਜਪੂਤ। ਹਾਂ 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 ਹਾਂ, ਕਮਾਲ ਕਰਦਾ ਹੋਇਆ।
ਹਰ ਇੱਕ ਜੱਫੇ ਦੇ ਸੌ ਡਾਲਰ। ਲੋ ਮੰਨੇ ਦੀ ਪਈ ਕਬੱਡੀ ਤੇ ਆਇਆ ਅਬਦੁੱਲਾ ਰਾਜਪੂਤ ਇਸ ਸਮੇਂ। ਆ ਬੱਲੇ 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 ਬੱਲੇ, ਕਬੱਡੀ ਆ kabaddi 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 kabaddi. ਹਾਂ ਵਾਹ, ਇਹ ਆ ਰਾਜਪੂਤ, ਇਹ ਆ ਰਾਜਪੂਤ ਸਰਗੋਧੇ ਵਾਲਾ ਇਸ ਸਮੇਂ।
ਬਾਈ ਦੇ ਜੱਫੇ ਦਾ ਸਵਾਦ ਹੈ, ਇੱਕ ਵਾਰ ਤਾੜੀਆਂ ਜ਼ੋਰ।
ਫਿਰ ਰਾਜਪੂਤ। ਲੋ ਤੀਹ ਸੈਕਿੰਡ ਦੇ ਸਮੇਂ ਦੀਆਂ ਬਾਤਾਂ ਹੋਣਗੀਆਂ। ਆ ਪਈ ਹੋਈ ਮਨਜਿੰਦਰ ਸਿੰਘ ਦੀ ਕਬੱਡੀ ਤੇ ਇਹ ਅਬਦੁੱਲਾ ਰਾਜਪੂਤ ਇਸ ਸਮੇਂ ਬੱਲੇ ਬੱਲੇ ਕਰਵਾਉਣ ਦੀ ਕੋਸ਼ਿਸ਼, ਪਰ ਢੋਲਕੀ ਬੜਾ ਤੇਜ਼ ਤਰਾਰ ਧਾਵੀ ਆ। ਲੋ ਤੀਹ ਸੈਕਿੰਡ ਦੇ ਸਮੇਂ ਦੇ ਵਿੱਚ ਕੀ ਫੈਸਲੇ ਹੋਣਗੇ? ਆ kabaddi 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 ਕਦਾ ਅਛੜਿਆ ਲਾਭ ਲੱਗਦਾ ਹੋਇਆ ਜ਼ੋਰ। ਓ ਵਾਹ ਸੋਹਣਿਆ, ਇਹ ਅਬਦੁੱਲਾ ਰਾਜਪੂਤ। ਮੰਦਰ ਗਲਬ ਜੀ ਦੀ ਵਿਸਲ, ਜਾਫੀ ਦੇ ਕੁਝ ਫੈਸਲੇ ਕਰਦੀ ਹੋਈ।